ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਇੱਕ ਹੋਰ ਆਪਣੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲੱਗੇ ਆ, ਜਾਣਕਾਰੀ ਨਹੀਂ ਮਤਲਬ ਇੱਕ ਤਜਰਬਾ ਦੇਣ ਲੱਗੇ ਆ ਆਪਦੀ ਜ਼ਿੰਦਗੀ ਦਾ ਵੀ ਦੋਸਤੋ, ਤੁਹਾਡੇ ਕੋਲੇ ਭਾਵੇਂ ਕੋਈ ਨਵੀਂ ਕਾਰ ਹੈ, ਪੁਰਾਣੀ ਕਾਰ ਹੈ, ਵੱਡੀ ਕਾਰ ਹੈ, ਛੋਟੀ ਕਾਰ ਹੈ, ਇੱਕ ਗੱਲ ਨੂੰ ਤੁਸੀਂ ਲੜ ਬੰਨ ਲਿਓ ਵੀ ਜਦੋਂ ਤੁਹਾਡੀ ਗੱਡੀ 10,000 ਕਿਲੋਮੀਟਰ ਚੱਲ ਗਈ, ਸਰਵਿਸ ਤਾਂ ਤੁਸੀਂ ਕਰਵਾਉਣੀ ਕਰਵਾਉਣੀ ਹੈ ਅਤੇ ਉਹਦੇ ਨਾਲ gaddi de tyre ਦੀ ਅਲਾਈਨਮੈਂਟ ਜ਼ਰੂਰ ਕਰਾਉਣੀ ਆ, ਵੀਲ ਬੈਲੈਂਸ ਜ਼ਰੂਰ ਕਰਾਉਣਾ ਦੋਸਤੋ, ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜੀ। ਜਿਵੇਂ ਟਾਇਰ ਮੇਰੇ ਕਾਫੀ ਜ਼ਿਆਦਾ ਗੱਡੀ ਦੇ ਪੁਰਾਣੇ ਸੀ ਅਤੇ ਕਾਫੀ ਜ਼ਿਆਦਾ ਚੱਲ ਚੁੱਕੀ ਹੈ, ਲਗਭਗ 30,000 ਚੱਲ ਚੁੱਕੀ ਹੈ ਅਤੇ ਟਾਇਰ ਇਹਦੇ ਦੇਖ ਸਕਦੇ ਹੋ ਹਜੇ ਤੱਕ 90% ਪਏ ਹੈ। ਅਤੇ ਮੈਂ ਅਕਸਰ ਹੀ ਇਹ MRF ਦੇ ਸ਼ੋਰੂਮ ਤੋਂ ਇਹਨਾਂ ਦੀ ਅਲਾਈਨਮੈਂਟ ਕਰਵਾਉਣਾ ਹੁੰਦਾ। ਇਹਨਾਂ ਦਾ ਸ਼ੋਰੂਮ ਹੈ ਜਿਹੜਾ ਮਲੋਟ ਬੱਸ ਸਟੈਂਡ ਦੇ ਨੇੜੇ MRF ਦਾ ਸ਼ੋਰੂਮ ਹੈਗਾ ਜੀ। ਸ਼ਿਵਾ ਟਾਇਰ ਜ਼ੋਨ ਦੇ ਨਾਮ ਨਾਲ ਜਾਣਿਆ ਜਾਂਦਾ ਇਹਨਾਂ ਨੂੰ ਜੀ। ਬਹੁਤ ਤਜਰਬੇਕਾਰ ਬੰਦੇ ਆ, ਤਜਰਬਾ ਤਾਂ ਇਹਨਾਂ ਨੂੰ ਹੈਗਾ ਹੀ ਹੈਗਾ। ਇਹਨਾਂ ਕੋਲ ਮਸ਼ੀਨਾਂ ਬੜੀਆਂ ਕਮਾਲ ਦੀਆਂ, ਬਹੁਤ ਜ਼ਿਆਦਾ ਆਧੁਨਿਕ ਮਸ਼ੀਨਾਂ ਇਹਨਾਂ ਕੋਲ, ਬਿਲਕੁਲ ਲੇਟੈਸਟ। ਜੇਕਰ ਤੁਸੀਂ ਇਹਨਾਂ ਤੋਂ ਅਲਾਈਨਮੈਂਟ ਕਰਵਾਉਣੀ ਹੋਵੇ ਤਾਂ ਇਹ ਆਪਦੇ ਕਿੱਤੇ ਦੇ ਬਹੁਤ ਜ਼ਿਆਦਾ ਮਾਹਰ ਬੰਦੇ ਆ। ਟੈਕਨੋਲੋਜੀ ਇਹਨਾਂ ਕੋਲ ਲੇਟੈਸਟ ਹੈ ਜੀ, ਕਿਉਂਕਿ MRF company ਬਹੁਤ ਜ਼ਿਆਦਾ ਵੱਡੀ ਕੰਪਨੀ ਹੈ। ਹਰ ਇੱਕ ਤਰ੍ਹਾਂ ਦੀ ਇਹਨਾਂ ਕੋਲ ਮਸ਼ੀਨ ਹੈ ਜੀ। ਜਿਵੇਂ ਦੇਖੋ ਤੁਸੀਂ ਵੀਲ ਬੈਲੈਂਸ ਵਗੈਰਾ ਕਰਵਾਉਣਾ ਹੋਵੇ ਜਾਂ ਕੋਈ ਹੋਰ ਉਹਦੇ ਵਲ ਵਗੈਰਾ ਕਢਵਾਉਣੇ ਹੋਣ ਤੁਸੀਂ ਰਿਮ ਦੇ, ਤਾਂ ਬੜਾ ਈਜ਼ੀ, ਸੌਖਾ ਅਤੇ ਸਿੰਪਲ ਕਰਕੇ ਦਿੰਦੇ ਆ ਜੀ। ਬਹੁਤ ਵਧੀਆ ਪਰਸਨ ਹੈ ਜੀ ਇਹ ਪਰਸਨਲ ਲਈ। ਬਾਕੀ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਮੈਨੂੰ A to Z ਸਾਰੀਆਂ ਗੱਲਾਂ ਦੱਸੀਆਂ ਵੀ ਤੁਹਾਡੇ ਸ਼ੌਕਰ ਕਿਵੇਂ ਆ ਜੀ, ਇਹ ਕਿਵੇਂ ਕਿਹੜੇ ਪਾਸੋਂ ਝੁਕਦਾ ਜੀ, ਇਹ ਆਹ ਪ੍ਰੋਬਲਮ ਹੈ, ਜ਼ਿਆਦਾ ਖੱਡਿਆਂ 'ਚ ਵੱਜਦੀ ਹੈ। ਇੰਨਾ ਵਧੀਆ ਗਾਈਡ ਕੀਤਾ ਇਹਨਾਂ ਨੇ ਵੀ ਬਹੁਤ ਕਮਾਲ, ਦਿਲ ਖੁਸ਼ ਹੋ ਗਿਆ ਦੋਸਤੋ ਇਹਨਾਂ ਦੇ ਕੋਲੇ ਆ ਕੇ। ਬਾਕੀ ਤੁਸੀਂ ਇੱਧਰ ਸਕਰੀਨ 'ਤੇ ਦੇਖਿਓ, ਸਾਹਮਣੇ ਸਕਰੀਨ ਚੱਲ ਰਹੀ ਸੀ, ਮੈਨੂੰ ਉਵੇਂ ਉਵੇਂ ਦੱਸ ਰਹੇ ਸੀ। ਬਾਕੀ ਇਹਨਾਂ ਕੋਲ ਮਸ਼ੀਨਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਲੇਟੈਸਟ ਹੀ ਹੈ। ਸੋ ਲੇਟੈਸਟ ਮਸ਼ੀਨਾਂ ਦੇ ਨਾਲ ਜੇਕਰ ਕੰਮ ਕਰਦਾ ਕੋਈ ਬੰਦਾ ਤਾਂ ਉਹਦੇ 'ਚ ਪ੍ਰੋਬਲਮ ਰਹਿ ਹੀ ਨਹੀਂ ਜਾਂਦੀ ਜੀ। ਜਿਵੇਂ ਇਹ ਤੁਸੀਂ ਦੇਖੋ ਹੁਣ ਵੀ ਇੱਧਰਲੇ ਪਾਸੇ ਰੈੱਡ ਨਿਸ਼ਾਨ ਆ ਜੀ, ਉੱਧਰੋਂ ਟਾਇਰ ਨੂੰ ਸੈੱਟ ਕਰ ਰਿਹਾ ਅਤੇ ਦੇਖੋ ਗਰੀਨ ਹੋ ਗਿਆ ਜੀ। ਸਿਗਨਲ ਨਾਲ ਦੀ ਨਾਲ ਹੀ ਆਉਂਦਾ ਰਹਿੰਦਾ ਜੀ। ਸੋ ਵਧੀਆ ਟੈਕਨੀਕ ਲੱਗੀ ਜੀ ਇਹ ਮੈਨੂੰ ਵੀਲ ਬੈਲੈਂਸ ਕਰਨ ਵਾਲੀ, ਇੱਕ ਅਲਾਈਨਮੈਂਟ ਕਰਨ ਵਾਲੀ। ਅਲਾਈਨਮੈਂਟ ਕਰ ਰਿਹਾ ਬੰਦਾ ਇਹ, ਨਾਲ ਨਾਲ ਮੈਨੂੰ ਇਹਨਾਂ ਨੇ ਕਾਫੀ ਜ਼ਿਆਦਾ ਟਿਪਸ ਦਿੱਤੀਆਂ। ਸੋ ਬਹੁਤ ਸਿਆਣੇ ਬੰਦੇ ਆ ਜੀ।
ਸੋ ਇਹਨਾਂ ਦਾ ਚਲੋ ਅਲਾਈਨਮੈਂਟ ਦਾ ਤਾਂ ਨਾਲ ਨਾਲ ਕੰਮ ਹੈਗਾ ਹੀ ਆ, ਸਾਰਿਆਂ ਨਾਲੋਂ ਵੱਡਾ ਇਹਨਾਂ ਦਾ ਮੇਨ ਕੰਮ ਹੈ ਜੀ ਜਿਹੜਾ, ਉਹ ਹੈ ਜੀ ਟਾਇਰਾਂ ਦਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਟਾਇਰ ਚਾਹੀਦਾ ਹੋਵੇ MRF company ਦਾ, ਲੇਟੈਸਟ ਤੋਂ ਲੇਟੈਸਟ ਇਹਨਾਂ ਕੋਲੇ ਟਾਇਰ ਆ ਜਾਂਦਾ ਜੀ। ਕਿਉਂਕਿ ਇੱਕ ਕੰਪਨੀ ਦੇ ਟਾਇਰ ਦੇ ਪਿੱਛੇ ਨਾ R&D ਕੀਤੀ ਹੁੰਦੀ ਹੈ ਕੰਪਨੀ ਨੇ, R&D ਭਾਵ ਰਿਸਰਚ ਕੀਤੀ ਹੁੰਦੀ ਹੈ, ਕਰੋੜਾਂ ਰੁਪਈਆ ਲਾਇਆ ਹੁੰਦਾ ਉਹਨੂੰ ਵਧੀਆ ਬਣਾਉਣ ਵਾਸਤੇ, ਉਹਦੇ ਡਿਜ਼ਾਇਨ ਨੂੰ। ਸੋ ਦੋਸਤੋ, ਟਾਇਰ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹਦੇ ਨਾਲ ਕੰਪਰੋਮਾਈਜ਼ ਕਦੇ ਵੀ ਨਹੀਂ ਕੀਤਾ ਜਾ ਸਕਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ 2025 ਦੀ ਮੈਨੂਫੈਕਚਰਿੰਗ ਦੇ ਟਾਇਰ ਸੀ ਜਿਹੜੇ ਤੁਸੀਂ ਦੇਖ ਰਹੇ ਹੋ, ਅਤੇ ਲੇਟੈਸਟ ਇਹਨਾਂ ਕੋਲੇ ਟਾਇਰ ਨਾਲ ਦੀ ਨਾਲ ਹਾਜ਼ਰ ਹੁੰਦੇ ਆ ਜੀ, ਡਿਸਕਾਊਂਟ ਵੀ ਦੇ ਦਿੰਦੇ ਆ ਜੀ। ਬਾਕੀ ਜੇਕਰ ਤੁਸੀਂ ਟਾਇਰ ਇਹਨਾਂ ਤੋਂ ਖਰੀਦਦੇ ਹੋ ਤਾਂ ਅਲਾਈਨਮੈਂਟ ਵਗੈਰਾ ਦਾ ਤੁਹਾਡਾ ਕੋਈ ਖਰਚਾ ਨਹੀਂ ਜੀ, ਉਹ ਤੁਹਾਨੂੰ ਫ੍ਰੀ ਕਰਕੇ ਦਿੰਦੇ ਆ ਜੀ। ਇਹਨਾਂ ਵੱਲੋਂ ਆਫਰ ਚੱਲ ਰਹੀ ਹੈ, ਕਿਸੇ ਟੂ ਵੀਲਰ ਦਾ ਟਾਇਰ ਚਾਹੀਦਾ ਜਾਂ ਕਿਸੇ ਵੱਡੇ ਵਹੀਕਲ ਦਾ ਟਾਇਰ ਚਾਹੀਦਾ ਲੇਟੈਸਟ ਬਿਲਕੁਲ ਮਾਡਲ, ਤਾਂ ਤੁਹਾਨੂੰ ਇਹਨਾਂ ਦੇ ਕੋਲੋਂ ਮਿਲ ਜਾਵੇਗਾ ਜੀ। ਸੋ ਇੱਕ ਵਾਰੀ ਸੇਵਾ ਦਾ ਮੌਕਾ ਇਹਨਾਂ ਨੂੰ ਜ਼ਰੂਰ ਦੇ ਕੇ ਦੇਖਿਓ ਜੀ। ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ ਬੰਦਾ, ਕੰਮ ਬਹੁਤ ਸੋਹਣਾ ਕੀਤਾ ਜੀ ਇਹਨਾਂ। ਬਾਕੀ ਪਿੱਛੇ ਇੱਕ ਕੰਪਨੀ ਖੜ੍ਹੀ ਹੁੰਦੀ ਹੈ, ਸੋ ਕੰਪਨੀ ਆਪਦਾ ਨਾਮ ਕਿਤੇ ਵੀ ਖਰਾਬ ਨਹੀਂ ਹੋਣ ਦਿੰਦੀ, ਉਹ ਵਧੀਆ ਬੰਦੇ ਹੀ ਚੁਣ ਕੇ ਰੱਖਦੀ ਹੈ ਅਤੇ ਵਧੀਆ ਸਰਵਿਸ ਪ੍ਰਦਾਨ ਕਰਦੀ ਹੈ ਆਪਦੇ ਕਸਟਮਰਜ਼ ਨੂੰ। ਸੋ ਦੋਸਤੋ, ਜੇਕਰ ਤੁਸੀਂ ਇਹਨਾਂ ਤੋਂ ਟਾਇਰ ਲੈਂਦੇ ਹੋ ਤਾਂ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਉਹਦੀ ਅਲਾਈਨਮੈਂਟ ਵਗੈਰਾ ਤੁਹਾਨੂੰ ਫ੍ਰੀ ਕਰ ਦੇਣਗੇ, ਇਹਦੇ ਵਿੱਚ ਵੀ ਟਾਇਰਾਂ ਦੇ ਵਿੱਚ ਵੀ ਇਹ ਡਿਸਕਾਊਂਟ ਦੇ ਦੇਣਗੇ ਤੁਹਾਨੂੰ। ਅਤੇ ਇੱਕ ਵਾਰੀ ਤੁਸੀਂ ਇਹਨਾਂ ਨਾਲ ਵਰਤ ਕੇ ਜ਼ਰੂਰ ਵੇਖਿਓ। ਐਂ ਤੁਹਾਨੂੰ ਜਿਹੜੇ ਹੈਗੇ ਲੇਟੈਸਟ ਅਤੇ ਨਵੀਂ ਮੈਨੂਫੈਕਚਰਿੰਗ ਦੇ ਟਾਇਰ ਮਿਲਣਗੇ ਤੁਹਾਨੂੰ ਇਹਨਾਂ ਦੇ ਕੋਲੋਂ। ਸੋ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਉਣੀ, ਸੁਣਵਾਈ ਵਧੀਆ, ਤੁਹਾਡਾ ਟਾਇਰ ਪਹਿਲੀ ਗੱਲ ਤਾਂ ਖਰਾਬ ਹੀ ਨਹੀਂ ਹੁੰਦਾ, ਜੇ ਕਿਤੇ ਕੋਈ ਕਿਸੇ ਦਾ ਹੁੰਦਾ ਵੀ ਹੈ ਤਾਂ ਬਹੁਤ ਵਧੀਆ ਸੁਣਵਾਈ ਕਰਦੇ ਆ ਜੀ। ਸੋ ਬਸ ਇੱਕ ਵਾਰੀ ਮੈਂ ਤੁਹਾਨੂੰ ਫੇਰ ਕਹਿ ਦਿਆਂ, ਕਦੇ ਵੀ ਘੋਲ ਨਹੀਂ ਕਰਨੀ ਦੋਸਤੋ। 5000, 7000 ਜੇਕਰ ਤੁਹਾਡੇ ਟੁੱਟੀਆਂ ਸੜਕਾਂ 'ਤੇ ਚੱਲਦੇ ਹੋ, ਅਤੇ ਜੇਕਰ ਤੁਸੀਂ ਔਨ ਮੇਨ ਰੋਡਾਂ 'ਤੇ ਚੱਲਦੇ ਹੋ, ਵਧੀਆ ਰੋਡਾਂ 'ਤੇ ਚੱਲਦੇ ਹੋ, ਤਾਂ 10,000 ਕਿਲੋਮੀਟਰ 'ਤੇ ਗੱਡੀ ਦੀ ਅਲਾਈਨਮੈਂਟ ਜ਼ਰੂਰ ਕਰਾਉਣੀ ਚਾਹੀਦੀ ਹੈ ਦੋਸਤੋ। ਤੁਹਾਡੇ ਟਾਇਰਾਂ ਦੀ ਘਸਾਵਟ ਅੱਧੀ ਰਹਿ ਜਾਂਦੀ ਹੈ, ਤੁਹਾਡਾ ਅੱਧਾ ਖਰਚਾ ਰਹਿ ਜਾਂਦਾ ਜੀ। ਸੋ ਮਿਲਦੇ ਹਾਂ ਕਿਸੇ ਅਗਲੇ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।